ਬਾਕੀ ਅੱਗੇ ਦੇਖੋ ਵੀ ਮੰਡੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਬਰਬਰੀ ਬੀਟਲ ਬੱਕਰੀਆਂ। ਆ ਬੱਕਰੇ ਆ, ਉਧਰ ਬਰਬਰੀ ਆ ਕ੍ਰਾਸ 'ਚ। ਤੇ ਆ ਬੀਟਲ ਆ ਗਏ। ਅੱਗੇ ਆਪਾਂ ਦਿਖਾਉਂਦੇ ਆ ਮੰਡੀ, ਬਣੇ ਰਹੋ ਵੀਡੀਓ ਨਾਲ। ਦੇਸੀ ਕਾਟੂ ਮਾਲ ਜਾਨਵਰ ਚੈੱਕ ਕਰੋ ਵੀ ਕਿੰਨੇ ਜਾਨਵਰ ਆਏ ਆ ਮੰਡੀ 'ਚ। ਬਹੁਤ ਜ਼ਿਆਦਾ ਜਾਨਵਰ ਆ ਸੇਲ ਵਾਸਤੇ ਤੇ ਸੌਦੇ ਵੀ ਲਗਾਤਾਰ ਹੁੰਦੇ, ਤੁਸੀਂ ਦੇਖ ਸਕਦੇ ਇੱਧਰ ਸੌਦਾ ਚੱਲੀ ਜਾਂਦਾ। ਸਾਰੇ ਤਰ੍ਹਾਂ ਦੇ ਜਾਨਵਰ ਜਿਹੜੇ ਆਏ ਆ। ਬਾਕੀ ਦੇਖੋ ਵੀ ਅੱਗੇ ਇੱਧਰ ਵੀ ਮੰਡੀ ਜਾਨਵਰ। ਬਾਕੀ ਇੱਥੋਂ ਤੁਸੀਂ ਦੇਖ ਸਕਦੇ ਹੋ ਮੰਡੀ ਬਹੁਤ ਜ਼ਿਆਦਾ ਮੰਡੀ ਭਰਦੀ ਹੈ ਦੇਖੋ। ਤੇ ਅੱਗੇ ਵੀ ਆਪਾਂ ਤੁਹਾਨੂੰ ਜਾਨਵਰ ਦਿਖਾਵਾਂਗੇ, ਵੀਡੀਓ ਨਾਲ ਬਣੇ ਰਹੋ। ਇੱਥੋਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੰਡੀ ਜਿਹੜੀ ਹੈ ਬਹੁਤ ਜ਼ਿਆਦਾ ਭਰਦੀ ਹੈ। ਬਾਕੀ ਅੱਗੇ ਵੀ ਤੁਹਾਨੂੰ ਆਪਾਂ ਜਾਨਵਰ ਦਿਖਾਉਣ ਲੱਗੇ ਹਾਂ, ਬੱਕਰੇ ਆ ਬੀਟਲ ਚੰਗੀ ਹਾਈਟ ਦੇ ਵਿੱਚ। ਤੇ ਕੀ ਡਿਟੇਲ ਆ, ਕਿੰਨੇ ਦੰਦ ਬੱਕਰਾ ਬਈ ਇਹ?
ਇਹ ਹੈਗਾ 6 ਦੰਦ ਬੱਕਰਾ ਬਾਈ।
6 ਦੰਦ ਆ?
ਹਾਂਜੀ।
ਤੇ ਘੋਨਾ ਕੇ ਸਿੰਗ ਚ? ਸਿੰਗ ਆ, ਛੋਟੀ ਛੋਟੀ ਸਿੰਗੀ ਜਾਣ।
ਨਹੀਂ ਨਹੀਂ, ਸਿੰਗ ਹੈਗੇ ਆ ਬਾਈ।
ਤੇ ਤਿੱਖੇ ਨੱਕ ਨਕੌੜੇ ਦਾ ਵੀ ਕਰ ਲਓ ਚੈੱਕ। ਤੇ ਹਾਈਟ ਕਿੰਨੀ ਕੁ ਹੋਊਗੀ ਇਹਦੀ?
44 ਇੰਚ ਹਾਈਟ ਆ ਬਾਈ।
44 ਇੰਚ।
44।
44, 44 ਇੰਚ ਆ ਬਈ। ਤੇ ਕੀ ਮੁੱਲ ਕਰਦੇ ਆਪਾਂ ਇਹਦਾ?
ਮੁੱਲ ਇਹਦਾ ਜੀ ਪਰਸਨਲ ਚ ਦੱਸਾਂਗੇ।
ਠੀਕ ਹੈ।
ਐਵੇਂ ਵੀਡੀਓ ਤੇ ਦੱਸ ਨਹੀਂ ਸਕਦੇ।
ਠੀਕ ਹੈ, ਕੋਈ ਗੱਲ ਨਹੀਂ। ਤੇ ਗਿਆ ਵੀ ਆਪਣੇ ਜਾਨਵਰ?
ਨਹੀਂ ਜੀ, ਇਹ ਹੈ ਨਹੀਂ ਆਪਣੇ ਕੋਲੇ। ਆ ਬੜਾ ਬੱਕਰਾ ਇੱਕ ਹੋਰ ਹੈ।
ਇਹ ਦਿਖਾ ਦਿਓ। ਇੱਕ ਗਿਆ ਬੱਕਰਾ ਵੀ ਸੇਲ ਵਾਸਤੇ। ਤੇ ਇਹ ਕਿੰਨੇ ਦੰਦ ਹੈ? ਇਹ ਵੀ ਪੂਰੇ ਚ ਹੀ ਹੈ, ਅੱਠਾਂ ਚ?
ਇਹ 8 ਦੰਦ ਹੈ।
ਅੱਠ ਦੰਦ ਹੈ। ਇਹਦੀ ਹਾਈਟ ਕਿੰਨੀ ਹੋਊਗੀ?
ਇਹ 45.5 ਇੰਚ ਹੈ।
45.5 ਇਹ ਦੱਸਦੀ ਵੀ ਹਾਈਟ ਇਹਦੀ।
ਲੰਮਾ ਲੰਮਾ ਬਹੁਤ ਹੈ ਬੱਕਰਾ।
ਚੰਗੀ ਹਾਈਟ ਦਾ ਬੱਕਰਾ।
ਫਰੇਮ ਫਰੋਮ ਦਾ ਚੰਗਾ ਬੱਕਰਾ।
ਠੀਕ ਆ। ਇੱਧਰ ਨੂੰ ਦਿਖਾਈ ਮਾੜਾ ਨੱਕ ਨਕੌੜਾ ਇਹਦਾ। ਦੇਖੋ ਜੀ। ਤੇ ਇਹਦਾ ਮੁੱਲ ਫੋਨ ਤੇ ਹੀ?
ਇਹਦਾ ਮੁੱਲ ਹੀ ਫੋਨ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਆਪਣਾ।
9785951227।
ਠੀਕ ਹੈ, ਕਿਹੜੀ ਜਗ੍ਹਾ?
97859 51227।
ਠੀਕ ਹੈ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਜੀ ਆਪਣਾ ਹਨੂਮਾਨਗੜ੍ਹ ਪਿੰਡ ਹੈ।
ਠੀਕ ਹੈ, ਪਹਿਲਾਂ ਵੀ ਆਏ ਮੰਡੀ ਤੇ?
ਹਾਂਜੀ, ਹਰ ਮੰਡੀ ਤੇ ਆਉਂਦੇ ਆ।
ਠੀਕ ਹੈ, ਕਿਵੇਂ ਲੱਗੀ ਮੰਡੀ, ਵਧੀਆ?
ਬਹੁਤ ਬਹੁਤ ਵਧੀਆ ਬਾਈ, ਬਹੁਤ ਵਧੀਆ ਮੰਡੀ।
ਹਾਂਜੀ ਬਈ, ਜੇ ਕਿਸੇ ਨੇ ਬੱਕਰੇ ਲੈਣੇ ਆ ਨੰਬਰਾਂ ਤੇ ਕਰ ਲਿਓ ਸੰਪਰਕ, ਫੋਨ ਨੰਬਰ ਆਪਾਂ ਦੇਤਾ ਵੀਡੀਓ 'ਚ। ਠੀਕ ਆ ਬਈ, ਧੰਨਵਾਦ।
ਠੀਕ ਹੈ ਵੀਰ।
ਕਿ ਅੱਗੇ ਦੇਖੋ ਮੰਡੀ ਬਈ, ਦੇਖੋ ਜਾਨਵਰ, ਇਧਰ ਸੌਦਾ ਚੱਲੀ ਜਾਂਦਾ। ਮੁੱਲ ਲਾਉਣਾ, ਸੌਦਾ ਕਰਦੇ ਆ?
ਹਾਂਜੀ ਹਾਂਜੀ, ਚੱਲੀ ਜਾਂਦਾ।
ਚੱਲਾ ਮੁੱਲ। ਕਿਹੜੇ ਬੱਚੇ ਲੈਣੇ?
ਆ ਦੋ ਨਗਾਂ ਦੇ।
ਬੱਕਰੇ ਦੋਨੇ?
ਹਾਂ, ਇੱਕ ਪੱਠ ਹੈ, ਇੱਕ ਬੱਕਰਾ।
ਪੱਠ ਇੱਕ ਬੱਕਰਾ। ਕਿੰਨੇ ਪੈਸੇ ਲਾਤੇ?
ਮੈਂ 18,000 ਰੁਪਏ ਲਾਤਾ।
ਠੀਕ ਹੈ, ਕੀ ਕਹਿੰਦੇ ਬਾਬਾ ਹਜੇ?
ਕਹਿੰਦਾ 19 ਲੈ ਜਾ।
ਠੀਕ, ਅੱਛਾ।
ਦੇਖ ਲੈ, ਫੜ ਲੈ, ਲੈ।
ਵੇਖ ਲਾ।
ਆ ਫੜ ਲੈ, ਪਰਚੀ ਮੈਂ ਕਰਾ ਦੂੰਗਾ, ਲੈ ਫੜ।
ਠੀਕ ਹੈ, ਠੀਕ ਹੈ, ਵਧੀਆ ਵਧੀਆ। ਫੜ ਲਾ ਫਿਰ, ਕੋਈ ਨਹੀਂ।
ਲੈ ਫੜ ਲੈ, ਪਰਚੀ ਮੈਂ ਕਰਾ ਦੂੰ, ਮੇਰਾ 400 ਦਾ ਉੱਥੇ ਵੀ ਲੱਗੂ।
ਮੈਨੂੰ
20,000 ਦਾ ਇਹਨੇ 18 ਲਾਤਾ।
ਅੱਛਾ, ਤੂੰ ਕਿੰਨਾ ਮੰਗਿਆ?
ਮੰਗਿਆ ਤਾਂ ਬਾਈ ਆ।
ਅੱਛਾ।
ਮੈਂ ਲਾਸਟ ਦੇਊਂਗਾ।
ਕਿੰਨੇ ਦਾ?
19 ਦਾ। 19 ਦੇ।
ਤੇ 18 ਲੱਗੀ ਜਾਂਦਾ, ਸਹੀ ਆ।
ਮੈਂ ਇਹਨੂੰ 18, ਇਹਦਾ ਪਰਚੀ ਮੈਂ ਕਰਾ ਦੂੰ।
ਫੇਰ ਤਾਂ ਫਰਕ ਨਹੀਂ ਛੱਡਿਆ।
ਹੋਰ ਹੁਣ ਕੀ ਕੀ ਦੱਸ?
ਫੇਰ ਤੇਰੇ ਮਨ ਦਾ ਫਰਕ ਹੈ।
ਨਹੀਂ ਮੰਨਦਾ ਨਹੀਂ।
ਨਹੀਂ ਨਿਮੇੜਾ, ਤੇਰੇ ਮਨ ਦਾ ਫਰਕ ਹੈ। ਇਹਨੇ ਵਿਚਾਰੇ ਨੇ ਰੋਜੀ ਰੋਟੀ ਖਰਚੇ ਪੈਣਗੇ, ਸਭ ਕੁਝ ਪੈਂਦਾ।
ਮੈਂ ਵੀ ਲੈ ਕੇ ਵੀ ਕਿੱਥੇ ਜਾਊਂ ਇਹਨਾਂ ਨੂੰ?
ਇਹਨਾਂ ਰੋਟੀ ਰੋਟੀ ਖਾਧੀ ਆ, ਅਸੀਂ ਵੀ ਪਾਲੇ ਆ, ਆਪਾਂ ਪਾਲਦੇ ਨਹੀਂ ਹਾਂ।
ਤੇ ਮੁੱਲ ਫਿਰ ਬਰੋਬਰ ਹੀ ਲਾਤਾ 1000 ਦਾ।
ਮੈਂ
ਕਿੰਨੇ ਆ? ਕਿੰਨੇ ਆ?
18,000।
ਲਿਆ।
ਪਰਚੀ ਨਹੀਂ ਕਰਾਂਦਾ ਮੈਂ।
ਉਹ ਕੋਈ ਨਹੀਂ, ਪਰਚੀ ਨਾ ਕਰਾਈ, ਪਰਚੀ ਆਪੋ ਆਪਦੀ ਹੈ, ਲੈ ਆਪਣਾ।
ਨਾ, ਪਰਚੀ ਇਹਦੀ ਹੋਊਗੀ। ਜੇ 18 ਦਿਨ ਨਾ ਪਰਚੀ ਮੈਂ ਕਰਾਉਂਗਾ।
18.5 ਦਾ ਹੋ ਗਿਆ, ਪਰਚੀ ਆਪੋ ਆਪਦੀ ਹੈ।
ਬਸ ਹੁਣ ਤਾਂ
ਫੜ ਲਾ ਹੁਣ।
ਬਸ ਹੁਣ ਬੋਲੀ।
ਪਰਚੀ ਆਪੋ ਆਪਦੀ ਉਹ ਫੜ ਲਾ।
ਇਹਦਾ ਖਾਸੇ ਨੇ।
ਗਿਣ ਕੇ ਫੜਾ ਦੇ, ਕੋਈ ਨਹੀਂ।
ਗਿਣ ਕੇ ਫੜਾ ਦੇ।
18.5 ਫੜਾ ਦੇ, ਪਰਚੀ ਆਪੋ ਆਪਦੀ ਹੈ। ਸੌਦਾ ਹੋਇਆ ਵਧੀਆ।
ਸੌਦਾ ਹੋ ਗਿਆ ਵਧੀਆ।
ਬੁੜਾ ਹੋ ਗਿਆ ਮਾਲੋ ਮਾਲ।
ਆਇਆ ਹੋ ਗਿਆ ਵਧੀਆ।
ਹਾਂ, ਹੋ ਗਿਆ ਵਧੀਆ।
ਸਹੀ ਗੱਲ।
ਆਊਗਾ ਅੱਜ ਵਧੀਆ।
ਹਾਂ।
ਲਓ ਵੀ, ਆਹ ਪਾਠਾ ਲਾਲ ਹੈਨਾ, ਆਹ ਪਾਠਾ ਤੇ ਆਹ ਬੱਕਰਾ ਵੀ ਇਹਨਾਂ ਸੌਦਾ ਹੋ ਗਿਆ।
ਆ ਬੱਕਰਾ ਸੇਲ ਹੋਇਆ ਹੁਣ।
ਇਹਦਾ ਸੌਦਾ ਹੋ ਗਿਆ ਤੇ ਪੈਸੇ ਗਿਣਾ ਤੇ ਬਾਬੇ ਜੀ।
ਉੱਥੇ ਰਹਿ ਗਿਆ ਸੌਦਾ, ਹੁਣ ਇੱਥੇ ਹੋ ਗਿਆ। ਚੱਲ ਜਿਹੜਾ ਕਰਮਾਂ ਚ ਹੋਣਾ ਹੀ ਹੋਣਾ।
ਹਾਂ, ਕਰਮਾਂ ਚ ਹੀ ਇਹਦੇ ਸੀਗਾ ਜਦੋਂ।
ਹਾਂ, ਬੜਾ ਹੀ ਹੁੰਦਾ, ਪਰ ਹੋਰ ਕੰਮ ਕੀ ਹੁੰਦਾ?
ਮਾੜੇ ਮੋਟੇ ਦਾ ਫਰਕ ਤਾਂ ਨਿਕਲ ਹੀ ਜਾਂਦਾ।
ਇਹ ਮੇਰੀ ਬੋਣੀ ਕਰਾ ਦਿਓ।
ਬਾਕੀ ਅੱਗੇ ਦੇਖੋ ਜਾਨਵਰ, ਬੀਟਲ ਦੇਸੀ ਬੱਕਰੀਆਂ ਦੇਖੋ। ਦੇਖੋ ਵੀ ਬੱਕਰੀਆਂ, ਜਾਨਵਰ ਹੀ ਜਾਨਵਰ ਆਉਂਦੇ ਮੰਡੀ ਤੇ। ਜੇ ਕਿੰਨੇ ਜਾਨਵਰ ਖਰੀਦਣੇ ਵੇਚਣੇ, ਮੰਡੀ ਤੇ ਆ ਜਾ ਕਰੋ। ਦੇਖੋ ਜਾਨਵਰ, ਦੇਖੋ ਬੱਕਰੇ ਕਿੰਨੇ, ਅੱਠ ਦੰਦ ਹੀ ਇਹ?
ਉਹ ਦੰਦ ਤਾਂ ਸਾਰੀ ਅੱਠ ਹੁੰਦਾ ਹੈ।
ਅੱਠ ਅੱਠ ਦੰਦ ਚ ਬੱਕਰੇ ਆ। ਕੀ ਕੀ ਮੁੱਲ ਇਹਨਾਂ ਦਾ?
ਇਹਨਾਂ ਦੇ ਭਰਾਵਾ 70 ਦਿਹਾੜੇ ਖੜੇ ਹਾਂ, 60 ਲੱਗਿਆ ਹੋਇਆ।
ਦੋਨਾਂ ਦਾ? ਇੱਕ ਦੋਨਾਂ ਦਾ 70,000 ਰੁਪਏ ਮੁੱਲ ਹੈ ਇਹਨਾਂ ਦਾ। ਦੇਖੋ ਬੱਕਰੇ। ਠੀਕ ਹੈ। ਬਾਕੀ ਲੋ ਬਈ, ਤੇ ਬਾਕੀ ਵੀ ਆਪਾਂ ਅਗਲੀ ਵੀਡੀਓ 'ਚ ਦਿਖਾਵਾਂਗੇ। ਅੱਜ ਦੀ ਵੀਡੀਓ ਤੁਹਾਨੂੰ ਆਪਾਂ ਇੰਨੇ ਜਾਨਵਰ ਦਿਖਾਏ ਆ। ਆਹ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਦੇਖੋ ਜਾਨਵਰ ਅੱਗੇ, ਤੇ ਬਾਕੀ ਆਪਾਂ ਕੱਲ ਦੀ ਵੀਡੀਓ ਦਿਖਾਵਾਂਗੇ। ਧੰਨਵਾਦ।